ਸੱਜਣੋ, ਜਿਹੜਾ ਅੱਜ ਅਸੀਂ ਤੁਹਾਨੂੰ ਇਹ ਸਟਾਲੀਅਨ ਦਿਖਾ ਰਹੇ ਹਾਂ ਜੈ, ਇਹ ਬਾਈ ਕੋਲੇ ਹੈ, ਪ੍ਰੀਤ ਕੋਲੇ, ਪਿੰਡ ਰਾਏਪੁਰ। ਚੇਤਕ ਘੱਲਾਂ ਵਾਲੇ ਦਾ ਡਾਇਰੈਕਟ ਬੱਚਾ ਹੈ ਤੇ ਮਾਂ ਇਹਦੀ ਟੌਪ ਦੀ ਚੌਂਹਠ ਇੰਚ ਦੀ ਨੌਕਰੀ ਘੋੜੀ ਆ। ਤੇ ਜੇ ਹੁਣ ਤੱਕ ਇਹਦੇ ਰਿਜ਼ਲਟਾਂ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਅਠਾਈ ਤੋਂ ਤੀਹ ਰਿਜ਼ਲਟ ਆਏ ਨੇ ਇਹਦੇ ਹੁਣ ਤੱਕ। ਤੇ ਸਭ ਤੋਂ ਵੱਡੀ ਗੱਲ ਇਹਦੀ ਇਹ ਹੈ ਵੀ ਇਹਨੇ ਤਿਲਕ ਤੋੜ ਘੋੜੀਆਂ ਤੋਂ ਵੀ ਟੌਪ ਦੇ ਨੁਕਰੇ ਵਛੇਰੇ ਵਛੇਰੀਆਂ ਪੈਦਾ ਕੀਤੇ ਨੇ। ਮੱਥੇ ਪਟੇ ਵਾਲੀਆਂ ਮਾਰਵਾੜੀ ਘੋੜੀਆਂ ਵੀ ਚਿੱਟੇ ਨੁਕਰੇ ਸੂੰਦੀਆਂ ਨੇ। ਚੇਤਕ ਘੱਲਾਂ ਵਾਲੇ ਦਾ ਡਾਇਰੈਕਟ ਬੱਚਾ। ਹਾਈਟ ਦੀ ਗੱਲ ਕਰੀਏ ਤਾਂ ਹਾਈਟ ਅਠਾਹਠ ਤੋਂ ਪਲੱਸ ਹੈ ਇਸ ਟਾਈਮ ਬਾਈ ਦੇ ਦੱਸਣ ਮੁਤਾਬਕ। ਤੇ ਫੀਸ ਬਿਲਕੁਲ ਜਾਇਜ਼ ਰੱਖੀ ਹੋਈ ਹੈ। ਜੇ ਕੋਈ ਸੱਜਣ ਆਉਣਾ ਚਾਹੁੰਦਾ ਤਾਂ ਬਾਈ ਪ੍ਰੀਤ ਨਾਲ ਸੰਪਰਕ ਕਰ ਲਿਓ। ਬਹੁਤ ਟੌਪ ਕੁਆਲਿਟੀ ਦੇ ਬੱਚੇ ਮਾਰਕੀਟ ਦੇ ਵਿੱਚ ਇਹਦੇ ਆ ਰਹੇ ਨੇ। ਸਾਰੇ ਬੱਚਿਆਂ ਦੀਆਂ ਤੁਹਾਨੂੰ ਫੋਟੋਆਂ ਵੀ ਲਾ ਲਾ ਦਿਖਾਈਆਂ ਨੇ, ਦੇਖੋ ਤੁਸੀਂ ਨਾਲ ਨਾਲ ਵੀ ਤਿਲਕ ਤੋੜ ਘੋੜੀਆਂ ਤੋਂ ਵੀ ਇਹਨੇ ਟੌਪ ਦੇ ਨੁਕਰੇ ਬੱਚੇ ਪੈਦਾ ਕਰਾਤੇ। ਜਿੱਥੋਂ ਤੱਕ ਲੱਗਦਾ ਵੀ ਇਹ ਆਪਣੇ ਪਿਤਾ ਵਾਲੀ ਲੀਹ 'ਤੇ ਹੀ ਚੱਲ ਰਿਹਾ ਤੇ ਟੌਪ ਦੇ ਹੀ ਬੱਚੇ ਪੈਦਾ ਕਰਦਾ ਆ ਰਿਹਾ। ਬਹੁਤ ਸ਼ੋਅ ਕੁਆਲਿਟੀ ਦੇ ਬੱਚੇ ਪੈਦਾ ਕਰ ਰਿਹਾ ਇਹ। ਤੇ ਸੱਜਣੋ, ਜਦੋਂ ਇੰਨੇ ਤਕੜੇ ਸ਼ੋਅ ਕੁਆਲਿਟੀ ਦੇ ਟੌਪ ਦੇ ਬੱਚੇ ਆ ਰਹੇ ਨੇ ਤਾਂ ਬਾਈ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਪਿੰਡ ਰਾਏਪੁਰ, ਜ਼ਿਲ੍ਹਾ ਪੈ ਜਾਂਦਾ ਜੀ ਮਾਨਸਾ। ਬਾਈ ਕਹਿੰਦਾ ਵੀ ਰਿਹਾਇਸ਼ ਦਾ ਪੂਰਾ ਪ੍ਰਬੰਧ ਹੈ। ਜੇ ਕਿਸੇ ਨੇ ਘੋੜੀ ਕੋਈ ਦੂਰੋਂ ਨੇੜਿਓਂ ਆਉਂਦਾ, ਦੋ ਚਾਰ ਦਿਨ ਸਟੇਬਲ ਕਰਨੀ ਹੈ, ਤਾਂ ਬਾਈ ਕੋਲੇ ਮੁਕੰਮਲ ਪੂਰਾ ਪ੍ਰਬੰਧ ਹੈ ਆਪਣੇ ਸਟੱਡ ਫਾਰਮ ਤੇ। ਤੇ ਆਓ ਕਰਾਉਣੇ ਆ ਤੁਹਾਡੀ ਬਾਈ ਨਾਲ ਗੱਲਬਾਤ, ਬਣੇ ਰਹੋ ਵੀਡੀਓ ਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਇਸ ਵਾਰ ਅਸੀਂ ਪਹੁੰਚੇ ਹੋਏ ਹਾਂ ਪਿੰਡ ਰਾਏਪੁਰ, ਤਹਿਸੀਲ ਤੇ ਜ਼ਿਲ੍ਹਾ ਪੈ ਜਾਂਦਾ ਜੀ ਮਾਨਸਾ। ਅਸੀਂ ਖੜੇ ਹਾਂ ਬਾਈ ਪ੍ਰੀਤ ਕੋਲੇ। ਬਾਈ ਪ੍ਰੀਤ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਵੀ ਜੀ ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਅੱਛਾ ਬਾਈ ਪ੍ਰੀਤ, ਹੁਣ ਆਪਾਂ ਕਿੱਥੋਂ ਸਟਾਰਟ ਕਰੀਏ? ਪਹਿਲਾਂ ਆਪਣੇ ਸਟਾਲੀਅਨ ਤੋਂ ਹੀ ਸਟਾਰਟ ਕਰ ਦਈਏ, ਘੋੜੇ ਤੋਂ?
ਹਾਂਜੀ ਹਾਂਜੀ ਬਾਈ।
ਪਹਿਲਾਂ ਇਸੇ ਬਾਰੇ ਦੱਸ ਦੇ ਫਿਰ, ਇਹਦਾ ਕੀ ਨਾਮ ਕੀ ਰੱਖਿਆ ਤੇ ਕਦੋਂ ਤੋਂ ਇਹ ਆਪਣੇ ਕੋਲੇ ਆ, ਕਿੰਨੇ ਹੁਣ ਤੱਕ ਇਹਦੇ ਰਿਜ਼ਲਟ ਆ ਗਏ ਤੇ ਕਿੰਨੀ ਉਮਰ ਆ, ਸਾਰਾ ਦੱਸ ਦੇ ਕਰੇ।
ਇਹਦਾ ਬਾਈ ਜੀ, ਇਹਦਾ ਨਾਂ ਜੈ ਆ।
ਜੀ।
ਸੱਤ ਮਹੀਨਿਆਂ ਦਾ ਆਪਾਂ ਲਿਆਂਦਾ ਸੀ ਪਥਰਾਲੇ ਪਿੰਡ ਤੋਂ।
ਜੀ, ਤੇ ਬਲੱਡ ਲਾਈਨ ਪਿਤਾ ਵਾਲੇ ਪਾਸਿਓਂ ਕਿਹੜੀ ਲਾਈਨ ਆ ਬਾਈ?
ਘੱਲਾਂ ਵਾਲੀ ਚੇਤਕ ਦਾ ਬੱਚਾ ਜੀ ਇਹ, ਚਾਰ ਦੰਦ ਲੱਗ ਗਿਆ।
ਠੀਕ ਹੈ ਜੀ।
ਹਾਂਜੀ।
ਹੁਣ ਤੱਕ ਕਿੰਨੇ ਕੁ ਰਿਜ਼ਲਟ ਆ ਗਏ ਬਾਈ?
ਇਹਦੇ ਉਨੱਤੀ ਰਿਜ਼ਲਟ ਆ ਗਏ ਜੀ।
ਠੀਕ ਹੈ ਜੀ, ਕਿਵੇਂ ਆ ਰਹੇ ਨੇ ਰਿਜ਼ਲਟ ਬਾਈ?
ਰਿਜ਼ਲਟ ਨਜਾਇਜ਼ ਚੰਗੇ ਆਏ ਜੀ।
ਬੱਚੇ ਸਪੋਰਟਲੈਸ ਆ ਰਹੇ ਨੇ?
ਬੱਚੇ ਸਪੋਰਟ ਲੈ ਤਾਂ ਮ, ਬੱਚੀਆਂ ਵੱਧ ਆਈਆਂ ਇਹਦੀਆਂ।
ਠੀਕ ਹੈ।
ਬਾਕੀ ਮਾਰਵਾੜੀਆਂ ਘੋੜੀਆਂ ਤੇ ਬੱਚੀਆਂ ਆਈਆਂ ਇਹਦੀਆਂ, ਤਿਲਕ ਤੋੜ ਤੇ, ਮੱਥੇ ਪਟਿਆਲੀਆਂ ਤੇ, ਉਹ ਤੇ ਸੂਏ ਕਰ ਮਾਰਵਾੜੀਆਂ ਤੇ ਸੂਏ ਆ ਜਿੰਨੇ ਸੂਏ।
ਜੀ। ਠੀਕ ਹੈ। ਮਤਲਬ ਨੁਕਰੀ ਆਏ ਨੇ ਜਿੰਨੇ ਆਏ ਜਿਆਦੇ ਵਛੇਰੀਆਂ ਨੇ।
ਨੁਕਰੀ ਨੁਕਰੀ ਆਏ ਜੀ ਇਹਦੇ। ਜਿਆਦੇ ਵਛੇਰੀਆਂ ਜੀ।
ਠੀਕ ਹੈ, ਇਹਦਾ ਕੋਈ ਰਿਜ਼ਲਟ ਆਪਣੇ ਕੋਲੇ ਖੜਾ ਬਾਈ ਹੁਣ ਇਸ ਟਾਈਮ?
ਆ ਦੋ ਮਹੀਨੇ ਦੋ- ਦੋ ਮਹੀਨੇ ਸੱਤ ਦਿਨਾਂ ਦਾ ਬੱਚਾ ਜੀ ਇਹ।
ਆਪਾਂ ਦਿਖਾ ਦਈਏ ਆਪਣੇ ਸੱਜਣਾਂ ਨੂੰ। ਆ ਜਿਹੜਾ ਆ ਖੜਾ ਹੈਗਾ।
ਹਾਂਜੀ ਹਾਂ।
ਬਾਈ ਪ੍ਰੀਤ, ਮਾੜਾ ਇਹਨੂੰ ਖੋਲੇਗਾ ਭਰਾ?
ਮਾੜਾ ਇਹਨੂੰ ਅੱਗੇ ਨੂੰ ਕਰ ਦੇ ਤੇ ਕੰਨ ਕੁੰਨ ਦਿਖਾ ਦਈਏ ਆਪਾਂ ਨਾ, ਰਿਜ਼ਲਟ ਬਹੁਤ ਤਕੜੇ ਆ ਰਹੇ ਨੇ। ਹੂੰ ਕੱਦ ਕਾਠ ਵੀ ਵਧੀਆ ਬਾਈ ਹੈ ਨਾ ਬਸ਼ੀਰ ਦਾ, ਜਿਵੇਂ ਤੂੰ ਕਹਿੰਦਾ ਦੋ ਮਹੀਨਿਆਂ ਦਾ ਹੀ ਆ।
ਨਹੀਂ ਜੀ। ਹਾਂ, ਨਹੀਂ ਬੱਚੇ ਦੇ ਸਾਰੀ ਨਾ ਜਿੰਨੇ ਹੁਣ ਤੇਰਾਂ ਮਹੀਨਿਆਂ ਦੀ ਬਸ਼ੇਰੀ ਹੋਈ ਆ ਜਵਾਰ ਕੀ।
ਹੂੰ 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 ਅੱਖ ਉੱਖ ਪੂਰੀ ਸੋਹਣੀ ਆ ਨਾ।
ਹਾਂਜੀ ਹਾਂ,
ਦੱਸੀ ਚੱਲ ਦੱਸੀ ਚੱਲ, ਕੋਈ ਚੱਕਰ ਨਹੀਂ।
ਤੇਰਾਂ ਤੇਰਾਂ ਚੌਦਾਂ ਮਹੀਨਿਆਂ ਦੀ ਬਸ਼ੇਰੀ ਹੋਈ ਹੈ ਜੀ ਇੱਕ ਜਵਾਰ ਕੀ ਕੱਟ ਵਾਰ ਹਾਈਟ ਹੋਈ ਖੜੀ ਹੈ ਬਾਈ ਉਹਦੀ।
ਹੂੰ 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 ਤੇਰਾਂ ਚੌਦਾਂ ਮਹੀਨਿਆਂ ਦੀ ਕਾਠ ਤੋਂ ਬਾਹਰ ਹਾਈਟ ਹੈਗੀ।
ਹਾਂ
ਠੀਕ ਹੈ। ਫਿਰ ਬਾਈ ਪ੍ਰੀਤ, ਇਹ ਤੂੰ ਮਤਲਬ ਇੰਨਾ ਲਕੋ ਕੇ ਜੇ ਕਿਵੇਂ ਰੱਖ ਰੱਖਿਆ ਹੈਗਾ, ਕੀ ਚੱਕਰ ਆ?
ਬਾਈ, ਪਹਿਲਾਂ ਬਸ ਐਂ ਸੀ ਯਾਰ ਵੀ ਚੱਲ ਵੀ ਖੜਾ ਹੈ ਜੇ, ਹੁਣ ਰਿਜ਼ਲਟ ਆਉਣ ਲੱਗ ਗਏ, ਹਜੇ ਵੀ ਕਿਹੜਾ ਸ਼ੋਅ ਕਰਿਆ ਸੀਗਾ।
ਹਾਂ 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 ਹੂੰ।
ਹਾਂ ਹਾਂ
ਕੀ ਕਾਰਨ ਵੀ ਇੰਨਾ ਕਿਉਂ ਨਹੀਂ ਫਲਮਾਇਆ ਕਿਉਂ ਨਹੀਂ?
ਬਸ ਬਾਈ ਹੁਣ ਇਹਦੇ ਰਿਜ਼ਲਟਾਂ ਦੇ ਸਿਰ ਤੇ ਹੁਣ ਇਹਦਾ ਰਿਜ਼ਲਟ ਆ ਗਏ ਬਾਈ, ਹੁਣ ਕਹਿਣ ਦੀ ਲੋੜ ਹੀ ਨਹੀਂ, ਹੁਣ ਆਪ ਹੀ।
ਹੂੰ ਹੂੰ ਰਿਜ਼ਲਟ ਵੀ ਬਾਈ ਅਠਾਈ ਤੋਂ ਉਨੱਤੀ ਆ ਗਏ। ਤੂੰ ਤਾਂ ਰਿਜ਼ਲਟਾਂ ਦੇ ਵੀ ਸਾਹਣ ਘੋੜੇ ਬਣਾਉਣ ਨੂੰ ਫਿਰਦਾ ਸੀ ਵੀ ਇਹਨੂੰ ਫਰਮਾਉਣ ਤੋਂ ਪਹਿਲਾਂ ਉਹ ਵੀ ਸਾਹਣ ਬਣ ਜਾਣਾ।
ਹਾਂ
ਅਗਲਾ ਤਾਂ ਦੋ ਤਿੰਨ ਰਿਜ਼ਲਟਾਂ ਤੋਂ ਬਾਅਦ ਹੀ ਚਲਾ ਦਿੰਦਾ ਬਾਈ, ਇੰਨਾ ਤਾਂ ਚਾਹੀਦਾ ਹੀ ਹੁੰਦਾ।
ਹਾਂ ਹਾਂ ਬਾਈ
ਤੇਰੇ ਕੋਲ ਤਾਂ ਅਠਾਈ ਉਨੱਤੀ ਰਿਜ਼ਲਟ ਆ ਰਹੇ ਨੇ, ਜਿਨ੍ਹਾਂ ਦੇ ਇੱਕ ਦੋ ਤਾਂ ਤੂੰ ਘਰੇ ਹੀ ਰੱਖ ਰੱਖੇ ਨੇਗੇ।
ਹਾਂ।
ਹਾਂ ਹਾਂ ਹਾਂ
ਫਿਰ ਬਾਬੇ ਨਾਨਕ ਦੀ ਕਿਰਪਾ ਨਾਲ ਜਿੰਨੇ ਰਿਜ਼ਲਟ ਆਏ ਨੇ ਆਪ ਹੀ, ਹਾਂ ਆਪ ਹੀ ਮੱਲੋ ਮੱਲੀ ਹੁਣ ਖਿੱਚਦਾ, ਹੁਣ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਸਾਰੀ ਟੌਪ ਆ।
ਹੁਣ ਜਿਹੜਾ ਦੇਖੀ ਜਾਂਦਾ ਹਰੇਕ ਹੀ ਐਂ ਕਹਿੰਦਾ ਵੀ ਯਾਰ ਮਿਲਾਉਣੀ ਇਹ ਤੋਂ ਆ।
ਹਾਂ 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 ਠੀਕ ਹੈ।
ਹੁਣ ਮੈਂ ਘੋੜਿਆਂ ਦੇ ਨਾਂ ਦਾ ਨਹੀਂ ਲੈਂਦਾ, ਹੁਣ ਇਹੋ ਜਿਹੇ ਘੋੜਿਆਂ ਦੀਆਂ ਬੱਚੀਆਂ ਮਗਰ ਆਈਆਂ ਸਿਲੇ 'ਚ, ਜਿਹੜੀਆਂ ਨੌਕਰੀਆਂ ਬੱਚੀਆਂ ਉਹ ਆਪਣੇ ਘੋੜੇ ਤੋਂ ਮਤਲਬ ਵੀ ਹੁਣ ਮੇਟ ਹੋ ਕੇ ਗਈਆਂ।
ਹਾਂ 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 ਹੂੰ ਹੂੰ ਅੱਛਾ
ਬਹੁਤ ਚੰਗੇ ਘੋੜਿਆਂ ਘੋੜੇ ਦੀਆਂ ਬੱਚੀਆਂ।
ਠੀਕ ਹੈ। ਮਤਲਬ ਚੰਗੇ ਚੰਗੇ ਫਾਰਮਾਂ ਤੇ ਜਿੱਥੇ ਤਕੜੇ ਘੋੜੇ ਨੇ ਉੱਥੋਂ ਘੋੜੀਆਂ ਆ ਰਹੀਆਂ ਨੇ ਹਨਾ।
ਹਾਂ ਹਾਂ ਹਾਂ।
ਆ ਜਾ ਬਾਈ ਪ੍ਰੀਤ, ਅਗਲੀਆਂ ਵੀ ਦਿਖਾ ਦਈਏ ਆਪਣੀਆਂ ਘੋੜੀਆਂ। ਇਹ ਕਿਹੜੀ ਆ ਗਈ ਬਾਈ?
ਇਹ ਮਾਰਵਾੜੀ ਘੋੜੀ ਆ ਬਾਈ, ਮੱਥੇ ਪੱਟੇ ਵਾਲੀ।
ਜੀ ਜੀ
ਇਹ ਵੀ ਆਪਾਂ ਲਿਆਂਦੀ ਆ, ਪਹਿਲਾਂ ਆਪਾਂ ਵੇਚਤੀ ਸੀਗੀ ਲੋਕਡਾਊਨ 'ਚ।
ਠੀਕ ਠੀਕ ਹੈ।
ਇਹ ਮਨੱਖੀ ਆ ਬਾਈ।
ਤੇ ਇਹ ਮਨੱਖੀ ਹੈ, ਠੀਕ ਹੈ ਬਾਈ।
ਹਾਂ, ਇਹ ਆਪਾਂ ਸੇਵਾ ਕਰਨ ਖਾਤਰ ਹੀ ਲਿਆਂਦੀ ਆ ਘਰੇ।
ਕਿੱਥੋਂ ਲੈਤੀ ਸੀ ਬਾਈ ਇਹ?
ਇਹ ਰਾਜਸਥਾਨ ਚੋਂ ਲੈਤੀ ਸੀ ਬਾਈ, ਆਪਣੇ ਮਿੱਤਰ ਨੇ ਦਵਾਈ ਸੀਗੀ ਆਪਾਂ ਨੂੰ।
ਹੂੰ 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 ਕਿੰਨੀ ਕੁ ਉਮਰ ਦੀ ਸੀ ਜਦੋਂ ਲੈਤੀ ਸੀ ਤੁਸੀਂ?
ਇਹ ਦੋ ਢਾਈ ਮਹੀਨਿਆਂ ਦੀ ਸੀ ਭਰਾ ਇਹ।
ਤੇ ਹੁਣ ਕਿੰਨੀ ਉਮਰ ਹੈ ਬਾਈ ਇਹਦੀ?
ਇਹ ਦੋ ਦੰਦ ਲੱਗੀ ਆ ਬਾਈ।
ਹੁਣ ਦੋ ਦੰਦ ਲੱਗੀ ਹੈ, ਸੇਵਾ ਵਾਸਤੇ ਹੀ ਲੈਤੀ ਸੀ ਹੈ।
ਹਾਂ ਹਾਂ, ਹੁਣ ਸੱਠੋਂ ਪਾਰ ਹਾਈਟ ਇਹਦੀ ਫੱਟੀ ਵਾਲੀ, ਸੇਵਾ ਕਰਨ ਖਾਤਰ ਹੀ ਲੈਤੀ ਆਪਾਂ।
ਹੂੰ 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 ਠੀਕ ਹੈ। ਤੇ ਬਾਈ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਜਿਵੇਂ ਮਨੱਖੀ ਆਏ ਕੋਈ
ਦਿੱਕਤ ਤਾਂ ਬਾਈ ਨਾ ਕੋਈ ਦਿੱਕਤ ਨਹੀਂ ਵੀ ਮਤਲਬ ਵੀ ਕੋਈ
ਇਹਦੇ ਆਪ ਦੇ ਇਹਦੇ ਰਹਿਣ ਸਹਿਣ ਦਾ ਕੋਈ?
ਨਹੀਂ, ਕੋਈ ਦਿੱਕਤ ਨਹੀਂ ਭਰਾ, ਆ ਸਾਰਾ ਕੁਛ ਇਹਨੂੰ ਪਤਾ।
ਵਧੀਆ, ਮਤਲਬ ਦੂਜਿਆਂ ਵਾਂਗੂ ਵਧੀਆ ਰਹਿੰਦੀ ਹੈ ਜੀ।
ਹਾਂ, ਵਧੀਆ ਰਹਿੰਦੀ ਹੈ।
ਠੀਕ ਹੈ ਠੀਕ ਹੈ। ਇਹਦੀ ਵੀ ਸਰਵਿਸ ਓਪਨ ਹੈ ਬਾਈ ਕਿ ਇਹਦੀ ਅਜੇ?
ਹਾਂ ਹਾਂਜੀ, ਇਹ ਨਾ ਥੋੜਾ ਜਿਹਾ ਵੀ ਮਤਲਬ ਖੱਬਾ ਤੋਂ ਆ ਗਿਆ ਸੀਗਾ, ਥੋੜੀ ਦਿੱਕਤ ਆ ਗਈ ਸੀਗੀ, ਤਾਂ ਕਰਕੇ ਕੰਡਮ ਹੋ ਗਿਆ ਸੀਗਾ।
ਹਾਂ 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 ਠੀਕ ਹੈ।
ਹਾਂ
ਤੇ ਘੇ ਵੀ ਰੱਖ ਰੱਖਿਆ ਫਿਰ ਹੈ, ਇਹਦਾ ਕੀ ਸ਼ੌਂਕ ਪਿਆ ਫਿਰ?
ਹਾਂਜੀ ਬਾਈ, ਬਸ ਬਾਈ ਮਨ ਨੂੰ ਲੱਗਿਆ ਵੀ ਚੱਲ ਇਹ ਵੀ ਰੱਖ ਲੈਂਦੇ ਆ।
ਠੀਕ ਹੈ, ਵਿੱਚ ਹੀ ਇਹ ਰੱਖ ਲਿਆ ਫਿਰ ਹੈ।
ਹਾਂ, ਵਿੱਚ ਹੀ ਰੱਖ।
ਕਿ ਇਹ ਆ ਬਾਈ ਆਪਣੇ ਕੋਲੇ ਘੋੜੀ ਹੈ, ਇਹ ਕਿੰਨੀ ਉਮਰ ਦੀ ਹੈ?
ਹਾਂਜੀ ਬਾਈ, ਇਹ ਬਾਈ ਜੀ ਚਾਰ ਦੰਦ ਲੱਗ ਗਈ ਤੇ ਇਹ ਆਪਾਂ ਮਤਲਬ ਸੇਲ ਕਰ ਦਾਂਗੇ ਜੇ।
ਹੂੰ ਹੂੰ ਹੂੰ
ਪਿੰਡ ਹੈਗਾ ਜੀ ਰਾਪਰ ਮਾਖਾ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਹੂੰ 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 ਤੇ ਬਾਈ ਫੀਸ ਕਿੰਨੀ ਰੱਖੀ ਆਪਾਂ? ਫੀਸ ਦੀ ਗੱਲ ਨਹੀਂ ਦੱਸੀ ਤੁਸੀਂ ਯਾਰ।
ਪੱਚੀ ਹਜ਼ਾਰ ਫੀਸ ਆ ਬਾਈ ਜੀ ਇਹਦੀ।
ਪੱਚੀ ਹਜ਼ਾਰ ਰੁਪਇਆ ਫੀਸ ਹੈ ਇਹਦੀ ਇਸ ਟਾਈਮ ਹੈ ਨਾ।
ਹਾਂ ਹਾਂ, ਵੀ ਜਿਹੜਾ ਬੰਦਾ ਹਰੇਕ ਮਿਲਾ ਸਕੇ ਘੋੜੀ, ਆਪਾਂ ਹੋਰ ਮਿੱਤਰ ਤਾਂ ਬਹੁਤ ਆਖੀ ਨੇ ਵੀ ਫੀਸ ਵਧਾ ਤੂੰ ਵੀ ਰਿਜ਼ਲਟਾਂ ਦੇ ਕਰਕੇ।
ਠੀਕ ਹੈ। ਹੂੰ ਹੂੰ ਜਿਵੇਂ ਰਿਜ਼ਲਟ ਟੌਪ ਦੇ ਆ ਰਹੇ ਨੇ ਹਨਾ,
ਹਾਂ, ਵੀ ਆਪਾਂ ਅਗਰ ਮਨ ਨੂੰ ਇਹ ਹੈ ਵੀ ਹਰੇਕ ਬੰਦਾ ਜਿਹੜਾ ਘੋੜੀ ਮਿਲਾ ਸਕੇ।
ਤਾਂ ਕਰਕੇ ਫੀਸ ਆਪਾਂ ਵਾਜਬ ਜੀ ਰੱਖੀਏ ਜਮਾ ਹੈ।
ਹਾਂ ਹਾਂ, ਬਾਕੀ ਜਿਹੜਾ ਕੋਈ ਦੂਰੋਂ ਆਉਂਦਾ ਹੈ ਵੀ ਡੇਢ ਦੋ ਸੌ ਕਿਲੋਮੀਟਰ ਤਾਈਂ, ਉਹ ਆਪਾਂ ਉਹਨੂੰ ਹੋਰ ਵੀ ਡਿਸਕਾਊਂਟ ਕਰ ਦਿੰਦੇ ਹਾਂ।
ਹੂੰ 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 ਤੇ ਡਾਕਟਰੀ ਪ੍ਰਬੰਧ ਹੈ ਬਾਈ?
ਹਾਂ ਜੀ ਹੈ।
ਆਉਂਦਾ ਡਾਕਟਰ ਆਪਣੇ ਕੋਲ ਇੱਥੇ?
ਹਾਂ, ਡਾਕਟਰ ਮਤਲਬ ਸਾਰੇ ਹੀ ਆਉਂਦੇ ਆ ਜੀ।
ਠੀਕ ਹੈ।
ਹਾਂ
ਤੇ ਜੇ ਕੋਈ ਦੂਰੋਂ ਨੇੜਿਓਂ ਸੱਜਣ ਬੇਲੀ ਆਉਂਦਾ ਚੱਲ ਕੇ, ਆਪਣੀ ਬਾਟ ਦੂਰ ਦੀ ਹੁੰਦੀ ਹੈ, ਤਾਂ ਉਹਦਾ ਫਿਰ ਰਹਿਣ ਰਹਿਣ ਕਰਨ ਦਾ ਪ੍ਰਬੰਧ ਸਾਰਾ ਇੱਥੇ ਰਿਹਾਇਸ਼ ਦਾ ਪ੍ਰਬੰਧ ਹੈਗਾ?
ਹੈ, ਸਭ ਕੁਛ ਹੈਗਾ ਜੀ। ਹਾਂ ਹਾਂ ਹਾਂ।
ਜੇ ਘੋੜੀ ਇੱਕ ਦੋ ਦਿਨ ਰਹਿਣਾ ਚਾਹੇ ਬੰਦਾ ਤਾਂ ਰੱਖ ਸਕਦੇ ਹੋ ਤੁਸੀਂ, ਹਨਾ?
ਹਾਂਜੀ ਹਾਂ ਹਾਂ।
ਅੱਛਾ ਬਾਈ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਇੰਨਾ ਕੁ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਤੁਹਾਡਾ ਵੀ ਜੀ, ਜਿਹੜਾ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ।